ਇਸ ਵੇਲੇ ਦੀ ਅਹਿਮ ਖਬਰ ਸਾਹਮਣੇ ਆ ਰਹੀ ਹੈ। ਈਡੀ ਦੀ ਟੀਮ ਦੇ ਵੱਲੋਂ ਅੱਜ ਇੱਕ ਹੋਰ ਕਾਂਗਰਸੀ ਆਗੂ ਦੇ ਘਰ ਰੇਡ ਕੀਤੀ ਗਈ ਹੈ। ਸਵੇਰੇ ਹੀ ਈਡੀ ਦੀ ਟੀਮ ਦੇ ਵੱਲੋਂ ਇਸੇ ਕਾਂਗਰਸੀ ਆਗੂ ਦੇ ਘਰ ਪਹੁੰਚ ਕੇ ਰੇਡ ਕੀਤੀ ਜਾਂਦੀ ਹੈ ਔਰ ਪੂਰਾ ਮਾਮਲਾ ਸਾਬਕਾ ਮੰਤਰੀ ਰਹੇ ਭਾਰਤ ਭੂਸ਼ਣ Ashu ਦੇ ਨਾਲ ਜੁੜਿਆ ਹੋਇਆ, ਕਿਉਂਕਿ ਭਾਰਤ ਭੂਸ਼ਣ Ashu ਜਿਸ ਟਰਾਂਸਪੋਰਟ ਟੈਂਡਰ ਘੁਟਾਲੇ ਮਾਮਲੇ ਦੇ ਵਿੱਚ ਇਸ ਵੇਲੇ ਈਡੀ ਦੀ ਗ੍ਰਿਫਤਾਰੀ ਗ੍ਰਿਫਤ ਦੇ ਵਿੱਚ ਨੇ ਤੇ ਇਸੇ ਮਾਮਲੇ ਦੇ ਨਾਲ ਹੀ ਇਸ ਕਾਂਗਰਸੀ ਆਗੂ ਦੇ ਘਰ ਵੀ ਈਡੀ ਦੀ ਟੀਮ ਪਹੁੰਚੀ ਹੈ। ਤਸਵੀਰਾਂ ਦਿਖਾ ਦਿੰਦੇ ਜਿੱਥੇ ਖੰਨਾ ਦੇ ਵਿੱਚ ਇਸ ਕਾਂਗਰਸੀ ਆਗੂ ਦਾ ਘਰ ਹੈ, ਜਿੱਥੇ ਈਡੀ ਦੀ ਟੀਮ ਪਹੁੰਚੀ ਹੈ। ਰਾਜਦੀਪ ਸਿੰਘ ਇਹ ਕਾਂਗਰਸੀ ਆਗੂ ਹੈ ਜਿਸ ਦੇ ਘਰ ਰੇਡ ਕੀਤੀ ਜਾ ਰਹੀ ਹੈ। ਮੰਡੀਆਂ ਦੇ ਵਿੱਚ ਟਰਾਂਸਪੋਰਟ ਟੈਂਡਰ ਘੋਟਾਲੇ ਦਾ ਮਾਮਲਾ ਹੈ। ਇਸੇ ਮਾਮਲੇ ਦੇ ਵਿੱਚ ਭਾਰਤ ਭੂਸ਼ਣ Ashu ਵੀ ਜੇਲ੍ਹ ਦੇ ਵਿੱਚ ਬੰਦ ਨੇ। ਈਡੀ ਦੇ ਵੱਲੋਂ ਕੁਝ ਦਿਨ ਪਹਿਲਾਂ ਹੀ ਇਹਨਾਂ ਦੀ ਗ੍ਰਿਫਤਾਰੀ ਕੀਤੀ ਸੀਗੀ। ਲੰਬੀ ਪੁੱਛਗਿੱਛ ਦੇ ਬਾਅਦ ਇਹਨਾਂ ਦੀ ਗ੍ਰਿਫਤਾਰੀ ਹੋਈ ਹੈ ਤੇ ਇਸੇ ਮਾਮਲੇ ਦੇ ਵਿੱਚ ਕਈ ਸਾਥੀ ਜਿਹੜੇ ਭਾਰਤ ਭੂਸ਼ਣ Ashu ਦੇ ਰਹੇ ਨੇ, ਉਹਨਾਂ ਤੋਂ ਵੀ ਪੁੱਛਗਿੱਛ ਕੀਤੀ ਜਾ ਰਹੀ ਹੈ। ਕਈ ਸਾਥੀਆਂ ਨੂੰ ਸੰਮਣ ਭੇਜੇ ਗਏ ਨੇ ਤੇ ਇਸੇ ਲੜੀ ਦੇ ਵਿੱਚ ਅੱਜ ਰਾਜਦੀਪ ਸਿੰਘ ਜੋ ਕਾਂਗਰਸੀ ਆਗੂ ਨੇ ਤੇ ਖੰਨਾ ਦੀ ਮੰਡੀ ਦੇ ਵਿੱਚ ਆੜ੍ਹਤੀਏ ਵੀ ਨੇ ਤੇ ਇਹਨਾਂ ਦਾ ਸਬੰਧ ਵੀ ਇਸੇ ਮਾਮਲੇ ਦੇ ਨਾਲ ਜੁੜਦਾ ਹੋਇਆ ਦੇਖ ਕੇ ਅੱਜ ਈਡੀ ਦੀ ਟੀਮ ਇੱਥੇ ਪਹੁੰਚੀ ਹੈ। ਹੁਣ ਤੱਕ ਕੀ ਕੁਝ ਕਾਰਵਾਈ ਹੋਈ ਹੈ, ਉਹ ਜਾਣਕਾਰੀ ਲੈ ਲੈਂਦੇ ਆ। ਸੰਦੀਪ ਸ਼ਰਮਾ ਫੋਨ ਲਾਈਨ ਤੇ ਜੁੜੇ ਨੇ। ਸੰਦੀਪ, ਈਡੀ ਦੀ ਟੀਮ ਦੇ ਵੱਲੋਂ ਅਜੇ ਵੀ ਜਾਂਚ ਕੀਤੀ ਜਾ ਰਹੀ ਹੈ, ਕੋਈ ਪੁੱਛਗਿੱਛ ਕੀਤੀ ਜਾ ਰਹੀ ਹੈ?
ਜੀ ਬਿਲਕੁਲ, ਦੱਸਦੀ ਕਿ ਮੈਂ ਤੁਹਾਨੂੰ ਦੱਸਦਾ ਕਿ ਨੌਰਥ ਦੀ ਸਭ ਤੋਂ ਜਿਹੜੀ ਵੱਡੀ, ਏਸ਼ੀਆ ਸਭ ਤੋਂ ਵੱਡੀ ਮੰਡੀ ਆ ਖੰਨਾ ਵਿੱਚ ਅੱਜ ਜਿਹੜਾ ਤੁਹਾਨੂੰ ਦੱਸਦੀ ਕਿ ਭਾਰਤ ਭੂਸ਼ਣ Ashu ਜਿਹੜੇ ਪਹਿਲਾਂ ਹੀ ਟੈਂਡਰ ਘੁਟਾਲੇ ਦੇ ਵਿੱਚ ਜਲੰਧਰ ਈਡੀ ਵੱਲੋਂ ਹਿਰਾਸਤ ਵਿੱਚ ਹੈ, ਤਾਂ ਉਸ ਮਾਮਲੇ ਨੂੰ ਲੈ ਕੇ ਹੀ ਖੰਨਾ ਦੇ ਆੜ੍ਹਤੀ ਹੈ ਜਿਹੜੀ ਉਹਨੇ ਆੜ੍ਹਤ ਦੀ ਦੁਕਾਨ ਹੈਗੀ, ਰਾਜਦੀਪ ਸਿੰਘ ਰਾਜਦੀਪ ਸਿੰਘ ਕਾਂਗਰਸੀ ਆਗੂ ਹੈਗੇ, ਕਾਫੀ ਐਕਟਿਵ ਇਹ ਮੈਂਬਰ ਵੀ ਹੈਗੇ ਆ ਕਾਂਗਰਸ ਦੇ।
ਹੂੰ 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 ਹੂੰ
ਤਾਂ ਇਹਦੇ ਇੱਕ ਮਲੇਰਕੋਟਲਾ ਰੋਡ ਤੇ ਇੱਕ ਪਿੰਡ ਪੈਂਦਾ, ਉੱਥੇ ਇਸ ਵੇਲੇ ਕੋਲ ਉੱਥੇ ਇਹਨਾਂ ਦੇ ਘਰ ਸਵੇਰੇ ਤਕਰੀਬਨ ਚਾਰ ਵਜੇ ਈਡੀ ਦੀ ਜਿਹੜੀ ਪੂਰੀ ਟੀਮ ਹੈ, ਤਕਰੀਬਨ ਦਸ ਤੋਂ ਬਾਰਾਂ ਜਿਹੜੇ ਬੰਦੇ ਹੁੰਦੇ ਆ, ਅਧਿਕਾਰੀ ਹੁੰਦੇ ਆ, ਉਹ ਉਹਨਾਂ ਦੇ ਘਰ ਦੇ ਵਿੱਚ ਰੇਡ ਕਰਦੇ ਇਮੀਡੀਏਟਲੀ।
ਹੂੰ
ਤਾਂ ਇੱਕਦਮ ਹੱਕੇ ਬੱਕੇ ਰਹਿ ਜਾਂਦੇ ਆ, ਤਾਂ ਪੂਰੇ ਗੇਟ ਨੂੰ ਤਾਲਾਬੰਦੀ ਕੀਤੀ ਜਾਂਦੀ ਹੈ ਤੇ ਬਕਾਇਦਾ ਪੁਲਿਸ ਬਾਹਰ ਤੈਨਾਤ ਕੀਤੀ ਜਾਂਦੀ ਹੈ।
ਹੂੰ
ਤਾਂ ਇਹ ਸਾਰੀ ਹੁੰਦੀ ਦਸਤਾਵੇਜ਼ ਘਰ ਜਿੰਨੇ ਵੀ ਉਹਨਾਂ ਦੇ ਦਸਤਾਵੇਜ਼ ਉਹਦੀ ਬਕਾਇਦਾ ਉਹਦੀ ਜਾਂਚ ਕੀਤੀ ਜਾ ਰਹੀ ਹੈ। ਫਿਲਹਾਲ ਹਜੇ ਜਾਂਚ ਜਾਰੀ ਹੈ, ਲੇਕਿਨ ਇਹ ਸਾਰਾ ਜਿਹੜਾ ਮਾਮਲਾ ਹੈਗਾ ਇਹ ਸਿਰਫ ਭਾਰਤ ਭੂਸ਼ਣ Ashu ਜਿਹੜੇ ਇਸ ਟਾਈਮ ਈਡੀ ਦੀ ਹਿਰਾਸਤ 'ਚ ਹੈ, ਉਸ ਸਾਰੀ ਜਾਂਚ ਦਾ ਇੱਕ ਹਿੱਸਾ ਵੀ ਮੰਨਿਆ ਜਾ ਰਿਹਾ, ਤਾਂ ਕਿਉਂਕਿ ਇਹ ਵੀ ਕਾਫੀ ਨਜ਼ਦੀਕੀ ਰਹੇ ਆ ਭਾਰਤ ਭੂਸ਼ਣ Ashu ਦੇ।
ਹੂੰ ਹੂੰ
ਸੋ ਇਸ ਸਾਰੇ ਟੈਂਡਰ ਮਾਮਲੇ ਨੂੰ ਲੈ ਕੇ ਰਾਜਦੀਪ ਜਿਹੜੀ ਕਾਂਗਰਸ ਆਗੂ ਖੰਨੇ ਤੋਂ ਹੈਗੇ, ਉਹਨਾਂ ਦੀ ਜਿਹੜੀ ਇਸ ਟਾਈਮ ਜਾਂਚ ਈਡੀ ਅਧਿਕਾਰੀਆਂ ਵੱਲੋਂ ਜਾਰੀ ਹੈ।
ਹੂੰ ਹੂੰ ਤਾਂ ਧੰਨਵਾਦ ਤਮਾਮ ਜਾਣਕਾਰੀ ਦੇ ਲਈ ਸੰਦੀਪ। ਤਾਂ ਵੱਡੀ ਖਬਰ ਜਿਹੜੀ ਆ ਉਹ ਖੰਨਾ ਤੋਂ ਸਾਹਮਣੇ ਆਈ ਹੈ, ਜਿੱਥੇ ਈਡੀ ਦੇ ਵੱਲੋਂ ਅੱਜ ਸਵੇਰੇ ਰੇਡ ਕੀਤੀ ਗਈ ਹੈ। ਇੱਕ ਵਾਰ ਫਿਰ ਤੋਂ ਦੱਸ ਦਿੰਦੇ ਆ ਕਿ ਭਾਰਤ ਭੂਸ਼ਣ Ashu ਜੋ ਈਡੀ ਦੀ ਹਿਰਾਸਤ ਦੇ ਵਿੱਚ ਨੇ, ਕੁਝ ਦਿਨ ਪਹਿਲਾਂ ਹੀ ਈਡੀ ਦੇ ਵੱਲੋਂ ਜਲੰਧਰ ਦਫ਼ਤਰ ਦੇ ਵਿੱਚ ਭਾਰਤ ਭੂਸ਼ਣ Ashu ਨੂੰ ਤਲਬ ਕੀਤਾ ਗਿਆ ਸੀ। ਮੰਡੀਆਂ ਦੇ ਵਿੱਚ ਟਰਾਂਸਪੋਰਟ ਟੈਂਡਰ ਘੋਟਾਲੇ ਦਾ ਮਾਮਲਾ ਹੈ। ਇਸੇ ਮਾਮਲੇ ਦੇ ਵਿੱਚ ਭਾਰਤ ਭੂਸ਼ਣ Ashu ਤੋਂ ਪੁੱਛਗਿੱਛ ਹੋਈ ਹੈ, ਹੋਈ ਸੀ ਉਸ ਦਿਨ, ਤੇ ਲੰਬੀ ਪੁੱਛਗਿੱਛ ਤੋਂ ਬਾਅਦ, ਕਈ ਘੰਟਿਆਂ ਦੀ ਪੁੱਛਗਿੱਛ ਤੋਂ ਬਾਅਦ ਜਦੋਂ ਤਸੱਲੀ ਬਖਸ਼ ਜਵਾਬ ਨਹੀਂ ਦੇ ਪਾਏ, ਸਬੂਤ ਪੇਸ਼ ਨਹੀਂ ਕਰ ਪਾਏ, ਤੇ ਈਡੀ ਦੇ ਵੱਲੋਂ ਭਾਰਤ ਭੂਸ਼ਣ Ashu ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀ। ਤੇ ਗ੍ਰਿਫਤਾਰੀ ਦੇ ਬਾਅਦ ਹੀ ਭਾਰਤ ਭੂਸ਼ਣ Ashu ਦੇ ਕਈ ਕਰੀਬੀਆਂ, ਕਈ ਸਾਥੀਆਂ ਤੋਂ ਵੀ ਪੁੱਛਗਿੱਛ ਹੋਈ ਹੈ, ਕਈਆਂ ਨੂੰ ਸਮਨ ਭੇਜੇ ਗਏ। ਔਰ ਇਸੇ ਲੜੀ ਦੇ ਵਿੱਚ ਅੱਜ ਕਾਂਗਰਸੀ ਆਗੂ ਰਾਜਦੀਪ ਸਿੰਘ ਦੇ ਘਰ ਵੀ ਈਡੀ ਦੀ ਟੀਮ ਪਹੁੰਚੀ ਆ। ਅਜੇ ਵੀ ਜਾਂਚ ਹੋ ਰਹੀ ਹੈ, ਈਡੀ ਦੀਆਂ ਟੀਮਾਂ ਜਿਹੜੀਆਂ ਨੇ ਉਹ ਘਰ ਦੇ ਅੰਦਰ ਮੌਜੂਦ ਨੇ, ਹਰ ਇੱਕ ਦਸਤਾਵੇਜ਼ ਦੀ ਜਿਹੜੀ ਹੈ ਉਹ ਜਾਂਚ ਕੀਤੀ ਜਾ ਰਹੀ ਹੈ। ਔਰ ਇਹ ਵੀ ਨਾਲ ਦੇ ਨਾਲ ਦੱਸ ਦਈਏ ਕਿ ਸੰਬੰਧ ਕਿਵੇਂ ਜੁੜਦਾ ਹੈ, ਕਿਉਂਕਿ ਕਾਂਗਰਸੀ ਆਗੂ ਰਾਜਦੀਪ ਸਿੰਘ ਖੰਨਾ ਦੀ ਜਿਹੜੀ ਮੰਡੀ ਹੈ, ਜਿਸ ਨੂੰ ਏਸ਼ੀਆ ਦੀ ਸਭ ਤੋਂ ਵੱਡੀ ਮੰਡੀ ਵੀ ਆਖਿਆ ਜਾਂਦਾ, ਉਸੇ ਮੰਡੀ ਦੇ ਵਿੱਚ ਆੜ੍ਹਤੀਏ ਨੇ। ਔਰ ਕਿਤੇ ਨਾ ਕਿਤੇ ਇਸ ਕਿਉਂਕਿ ਜਿਹੜੇ ਸਾਬਕਾ ਮੰਤਰੀ Ashu ਨੇ ਉਹਨਾਂ ਦੇ ਕਰੀਬੀ ਵੀ ਮੰਨੇ ਜਾਂਦੇ ਨੇ, ਤੇ ਇਸੇ ਨੂੰ ਲੈ ਕੇ ਵੀ ਇਸ ਦੇ ਨਾਲ ਜੋੜਿਆ ਜਾ ਰਿਹਾ ਹੈ। ਇਹੀ ਕਨੈਕਸ਼ਨ ਮੰਨ ਮੰਨਿਆ ਜਾ ਰਿਹਾ ਕਿ ਸ਼ਾਇਦ ਇਸੇ ਕਰਕੇ ਜਿਹੜੀ ਹੈ ਉਹ ਰੇਡ ਹੋਈ ਹੈ, ਪਰ ਕੁਝ ਦੇਰ ਦੇ ਵਿੱਚ ਪੂਰੀ ਜਾਣਕਾਰੀ ਵੀ ਸਾਹਮਣੇ ਆਵੇਗੀ।